ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਕੱਟੀ ਤੇ ਦੋ ਮੱਝਾਂ ਵਿਕਾਊ ਨੇ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ?
ਨਾਮ ਗੁਰਮੇਲ ਸਿੰਘ ਜੀ।
ਪਿੰਡ?
ਮੀਨੀਆਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ।
ਇਹ ਝੋਟੀ ਆ ਵੀਰੇ, ਦੂਜਾ ਸੂਆ ਹੁਣ।
ਠੀਕ ਹੈ ਜੀ।
ਜੇ ਗੱਭਣ ਆ 3.5 ਮਹੀਨਿਆਂ ਦੀ।
3.5 ਮਹੀਨੇ ਦੀ ਗੱਭਣ।
ਹਾਂ, ਇਹ ਇੱਕ ਡੰਗ ਦੁੱਧ ਦਿੰਦੀ ਆ ਆਥਣ ਵੇਲੇ ਸ਼ਾਮ ਨੂੰ।
ਹਾਂਜੀ।
3 ਕਿਲੋ ਜੀ, ਚਾਰ ਤੇ ਮਿਲਦੀ ਹੈ।
3 ਕਿਲੋ।
3.5 ਮਹੀਨੇ ਦੀ ਗੱਭਣ ਆ, ਚੈੱਕ ਪਾਸ।
3.5 ਆਪਣੀ ਚੈੱਕ ਕਰਾਈ ਵੀ ਅਗਲਾ ਚੈੱਕ ਕਰਾ।
ਆਪਣੀ ਚੈੱਕ ਕਰਾਈ ਹੈ ਗਾਰੰਟੀ ਨਾਲ, ਕੋਈ ਆਪ ਬੰਦਾ ਕਰਾ ਕੇ ਲੈ ਕੇ ਜਾਵੇ ਉਹਦੀ ਚੈੱਕ।
ਲੋ ਭਰਾ, ਚੰਗਾ ਕੱਦ ਬੈਠਾ ਸੁੱਕਣਾ।
ਚੰਗਾ ਕੱਦ ਕਾਠ ਵਾਲੀ ਕੱਟੀ ਹੈ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਰੇਟ ਆਏ ਤਾਂ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ ਜੀ, ਤੋਰ ਦਿਓ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਕੋਲ ਦੋ ਮੱਝਾਂ, ਇੱਕ ਕੱਟੀ ਤੇ ਇਹ ਤੋਕੜ ਗੱਭਣ, ਤੇ ਬਾਈ ਕਹਿੰਦਾ ਚਾਟ ਤੇ ਮਿਲਦੀ ਆ। ਤੋਰਾ ਤਾਰਾ ਤੁਹਾਨੂੰ ਦਿਖਾਉਣੇ ਆ ਜੀ। ਲੋ ਜੀ, ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਬਈ ਬੱਚਾ ਬੁੱਚਾ ਤਾਂ ਨਹੀਂ ਹੈਗਾ ਮਗਰ?
ਨਹੀਂ ਨਹੀਂ ਵੱਡੇ ਵੀਰੇ, ਬੱਚਾ ਹੈ ਨਹੀਂ ਇਹਦਾ।
ਠੀਕ ਹੈ ਜੀ, ਠੀਕ ਹੈ, ਬੱਚਾ ਹੈ ਨਹੀਂ ਭਰਾ। ਲੋ ਜੀ, ਚੰਗਾ ਕੱਦ ਬੈੱਡ ਆ ਝੋਟੀ ਦਾ। ਮੋੜ ਲਓ ਜੀ, ਮੋੜ ਲਓ। ਲੋ ਜੀ, ਤੋਰਾ ਤਾਰਾ ਥਣ ਥੁਣ ਜਮਾ ਓਕੇ ਆ ਜਮਾ। ਠੀਕ ਹੈ ਜੀ, ਲੇਵਾ।
ਖੜ ਜਾ ਪੁੱਤੇ,
ਲੋ ਜੀ, ਠੀਕ ਹੈ,
ਖੜ ਜਾ।
ਕੋਈ ਗੱਲ ਨਹੀਂ, ਲੈ ਜਾਓ ਜੀ, ਟਿਕਿਆ ਨਾ ਵਾ ਮਾਰਿਓ ਨਾ। ਲਓ ਜੀ, ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜੀ ਮੋਗਾ। ਬੰਨ ਦੋ ਭਰਾ, ਬੰਨ ਦੋ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਇਹ ਮੱਝ ਵੀਰੇ 1.5 ਮਹੀਨੇ ਦੀ ਸੂਈ ਵੀ ਆ, ਬੱਚਾ ਮਰੀ ਮੱਝ ਆ।
ਹਾਂਜੀ,
10 ਕਿਲੋ ਦੁੱਧ ਇਹਦੇ ਥੱਲੇ ਖੁੱਲਾ ਹੈਗਾ ਇਸ ਟਾਈਮ।
ਠੀਕ ਹੈ ਜੀ,
ਹਾਂਜੀ, ਮਿਲਦੀ ਹੈ ਦੋਹੇ ਡੰਗੀ ਧਾਰ ਤੇ।
ਠੀਕ ਹੈ। ਰੇਟ ਭਰਾ?
ਰੇਟ ਦਾ ਫੋਨ ਤੇ ਕਰਾਂਗੇ ਵੱਡੇ ਬਾਈ।
ਲੋ ਭਰਾ ਚੈੱਕ ਕਰ ਸਕਦੇ ਹੋ।
ਤੋਰਾਂ
ਹਾਂਜੀ, ਤੋਰ ਦੋ, ਤੋਰ ਦੋ। ਲੋ ਭਰਾ, ਬਹੁਤ ਸੋਹਣਾ ਲੇਵਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਚੰਗੀ ਪਲੀ ਪਲੂਸੀ ਹੈ ਭਰਾ। ਠੀਕ ਹੈ ਜੀ। ਲੋ ਜੀ, ਲੋ ਜੀ, ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ। ਲੋ ਜੀ, ਫੇਸ ਬਿਊਟੀ, ਚੰਗੀ ਪਲੀ ਪਲੋਸੀ ਭਰਾ। ਲੋ ਜੀ,
ਪੁੱਤੇ
ਕੱਦ ਬੈੱਡ ਸੁੱਖ ਨਾਲ ਚੰਗੀ ਪਲੀ ਹੈ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਚਾਹੇ ਦੋ ਡੰਗ ਚੋ ਕੇ ਲੈ ਜੀ।
ਆਪਾਂ ਮੱਤ ਤਿੰਨ ਡੰਗ ਚੋਵੇ ਯਾਰ।
ਠੀਕ ਹੈ ਜੀ।
ਨਾਲੇ ਇਹ ਵੀ ਗਾਰੰਟੀ ਆ ਕੋਈ 5 ਵਜੇ ਉਧਰੋਂ, 5 ਵਜੇ ਉਧਰੋਂ ਡਾਟ ਪਾਊਗੀ ਧਾਰ ਨੂੰ।
ਅੱਛਾ ਜੀ, ਅੱਛਾ ਜੀ। ਲੋ ਭਰਾ, ਝੋਟੀ ਚੰਗੀ ਪਲੀ ਪਲੋਸੀ ਆ। ਲੋ ਜੀ, ਥੋੜੇ ਡਰਦੀ ਆ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਇੱਧਰ ਹੀ ਆ ਜਾ।
ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਮੋਗਾ। ਠੀਕ ਹੈ ਜੀ। ਹਾਂਜੀ ਵੀ ਕੱਟੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ ਗਈ?
ਕੱਟੀ ਹੈਗੀ ਆ ਯਾਰ ਇਹ 1.5 ਸਾਲ ਦੀ।
ਠੀਕ ਹੈ ਜੀ।
ਹਾਂਜੀ,
ਤੇ ਰੇਟ ਰੂਟ ਭਰਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੱਡੇ ਬਾਈ।
ਥਣ ਦਿਖਾ ਦਿਓ ਬਾਈ ਮਾੜੇ ਮਾੜੇ ਜਿਹੇ, ਕੋਈ ਫੋਟ ਸੰਗ ਤਾਂ ਨਹੀਂ।
ਥਣ ਚਾਰੇ ਆ। ਹਾਂ,
ਲਓ ਜੀ, ਚੈੱਕ ਕਰ ਸਕਦੇ, ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ। ਠੀਕ ਹੈ ਜੀ, ਤੋਰ ਦਿਓ ਭਰਾ ਇਹਨੂੰ ਵੀ। ਲਓ ਜੀ, ਕੱਟੀ ਆ ਬਾਈ ਕੋਲ ਨੀਲੀ ਰਾਵੀ। ਠੀਕ ਹੈ ਜੀ।
ਲਓ ਜੀ, ਫੇਸ ਲਓ ਜੀ। ਥੋੜੀ ਫਿੱਕੀ ਹੈ ਬਾਈ, ਹਨਾ?
ਹਾਂ ਬਾਈ, ਸਾਂਭੀ ਨਹੀਂ ਕੱਟੀ।
ਹਾਂ ਹਾਂ, ਫਿੱਕੀ ਹੈ ਥੋੜੀ, ਚਲੋ ਕੋਈ ਗੱਲ ਨਹੀਂ।
ਕੱਦ ਕੁੱਦ ਬਹੁਤ ਆ।
ਹਾਂ, ਕੱਦ ਕੁੱਦ ਕਰਮ ਵਾਲੇ ਦਾ ਸੋਹਣਾ। ਲਓ ਜੀ, ਚਾਰੇ ਪੈਰ ਚਿੱਟੇ ਆ ਤੇ ਫੇਸ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਸਿੰਗੀ ਸੁੰਗੀ ਬਹੁਤ ਸੋਹਣੀ ਆ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ, ਠੀਕ ਹੈ ਜੀ। ਬਾਈ ਕੋਲ ਦੋ ਮੱਝਾਂ ਤੇ ਇੱਕ ਕੱਟੀ ਨੀਲੀ ਰਾਵੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.